ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ Kaku Heera। ਸੋ ਲਓ ਜੀ, ਅੱਜ ਆਪਾਂ ਬਾਈ ਸਤਨਾਮ ਕੋਲੇ ਪਹੁੰਚੇ ਹੋਏ ਆ ਤੇ ਆਪਣੇ ਪਿੰਡ ਦੇ ਵਿੱਚ ਹੀ ਬੈਠੇ ਆ ਤੇ ਬਾਈ ਨਾਲ ਆਪਾਂ ਸਾਰੀ ਗੱਲਬਾਤ ਕਰਾਂਗੇ। ਤੇ ਬਾਈ ਮਤਲਬ ਕਬੂਤਰਾਂ ਦਾ ਇੰਨਾ ਸ਼ੌਕੀਨ ਆ, ਮੈਂ ਕਹਿਣਾ ਵੀ ਲੱਖੀਂ ਇਨਾਮ ਜਿੱਤਿਆ ਬਾਈ ਨੇ, ਤੇ ਸਾਰੀ ਕੱਲੀ ਕੱਲੀ ਗੱਲਬਾਤ ਕਰਾਂਗੇ। ਪਹਿਲਾਂ ਤਾਂ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਜਿਹਨੂੰ ਬਾਈ ਨੂੰ।
ਅੱਛਾ ਬਾਈ, ਸਭ ਤੋਂ ਪਹਿਲਾਂ ਤਾਂ ਬਾਈ ਜੀ ਮੇਰਾ ਇਹੀ ਸਵਾਲ ਆ ਵੀ ਤੁਹਾਨੂੰ ਮਤਲਬ ਕਬੂਤਰਾਂ ਦਾ ਸ਼ੌਂਕ ਆ ਜਿਹੜਾ, ਇਹ ਕਿੱਥੋਂ ਪਿਆ ਬਾਈ?
ਬਾਈ ਜੀ ਨਾ ਪਹਿਲਾਂ ਮੇਰਾ ਡੈਡੀ ਰੱਖਦਾ ਸੀ।
ਠੀਕ ਹੈ ਜੀ।
ਮੇਰੇ ਡੈਡੀ ਤੋਂ ਪਿਆ।
ਠੀਕ ਹੈ ਜੀ।
ਹੂੰ।
ਅੱਛਾ, ਵੀ ਪਹਿਲਾਂ ਮੰਨ ਲਓ ਤੁਹਾਡੇ ਡੈਡੀ ਸੀ, ਮੰਨ ਲਓ ਉਹ ਰੱਖਦੇ ਸੀਗੇ ਕਬੂਤਰ?
ਹਾਂ, ਮੇਰਾ ਡੈਡੀ ਰੱਖਦਾ ਸੀ, ਮੇਰੇ ਡੈਡੀ ਤੋਂ ਮੈਂ ਰੱਖਣ ਲੱਗ ਗਿਆ।
ਠੀਕ ਹੈ ਜੀ, ਕਿਉਂਕਿ ਮੈਂ ਤੁਹਾਡੇ ਚਰਚੇ ਬਹੁਤ ਸੁਣਿਆ ਜਿੱਥੇ ਵੀ ਜਾਂਦੇ ਆ, ਕਿਉਂਕਿ ਮੈਂ ਬਾਹਰ ਅੰਦਰ ਜਾਂਦਾ ਹਰੇਕ ਪੁੱਛਦਾ, ਕਹਿੰਦਾ ਬਈ ਤੁਹਾਡੇ ਪਿੰਡ ਵਾਲਾ ਸਤਨਾਮ ਹਨਾ ਤੇ ਕਿੰਨੇ ਕਬੂਤਰ ਆ, ਕਿਉਂਕਿ ਫਿਰ ਸਾਨੂੰ ਵੀ ਬਹੁਤ ਹੌਸਲਾ ਹੁੰਦਾ ਵੀ ਯਾਰ ਬਾਈ ਦਾ ਨਾ ਐਡਾ ਵੱਡਾ ਨਾਮ ਬਣਿਆ ਹੋਇਆ ਪੰਜਾਬ ਦੇ ਵਿੱਚ। ਤੇ ਕੀ ਕਹਿਣਾ ਚਾਹੁੰਦੇ ਹੋ ਬਾਈ, ਜਿਹੜੇ ਆਪਣੇ ਅੱਜ ਦੇ ਨੌਜਵਾਨ ਪੀੜ੍ਹੀ ਕਬੂਤਰ ਰੱਖਦੇ ਆ, ਮਤਲਬ ਤੁਹਾਡੇ ਵੇਲੇ ਕਿਹੋ ਜਿਹਾ ਟਾਈਮ ਸੀ, ਅੱਜ ਦੇ ਟਾਈਮ 'ਚ ਦੇਖੀਏ ਆਪਾਂ ਕਿਹੋ ਜਿਹਾ ਟਾਈਮ?
ਉਦੋਂ ਤਾਂ ਬਾਈ ਨਾ ਕਬੂਤਰਬਾਜੀ ਨੂੰ ਸਮਝਦੇ ਸੀ ਲੋਕ ਮਾੜਾ, ਤੇ ਅੱਜ ਦੇ ਟਾਈਮ ਦੇ ਵਿੱਚ ਕਬੂਤਰਬਾਜ਼ ਬਾਈ ਜਮਾ ਸੋਨੇ ਤੇ ਸੁਹਾਗੇ ਵਾਲੀ ਗੱਲ ਹੀ ਆ।
ਹੂੰ। ਠੀਕ ਹੈ ਜੀ। ਹੂੰ। ਅੱਛਾ, ਸੋਨੇ ਦੇ ਸੁਹਾਗੇ ਵਾਲੀ ਗੱਲ ਆ।
ਹਾਂ ਹਾਂ, ਹੁਣ ਤਾਂ ਬਹੁਤ ਵੱਡੇ ਨਾਮ ਆ, ਟਰੈਕਟਰ ਵੀ ਆ ਬਾਈ, ਮੋਟਰਸਾਈਕਲ ਵੀ ਆ, ਗੱਡੀਆਂ ਵੀ ਆ, ਬਹੁਤ ਵੱਡੇ ਵੱਡੇ ਨਾਮ ਆ ਹੁਣ ਤਾਂ।
ਠੀਕ ਹੈ ਜੀ। ਤੇ ਆਹ ਤੁਹਾਨੂੰ ਦਿਖਾਉਣੇ ਆ ਟਰੋਫੀਆਂ ਆਪਣੇ ਕੋਲੇ, ਤੇ ਬਾਈ ਹੋਰਾਂ ਨੇ ਮਤਲਬ ਬਹੁਤ ਜਗ੍ਹਾ ਤੋਂ, ਮਤਲਬ ਬਾਈ ਕਿੱਥੇ ਕਿੱਥੇ ਜਾਇਆ ਜੇ ਆਪਾਂ ਗੱਲ ਕਰੀਏ ਸ਼ਰਤਾਂ ਦੀ?
ਸ਼ਰਤ ਤਾਂ ਨਾ ਬਾਈ ਯਾਰ ਪੰਜਾਬ ਦੇ ਵਿੱਚ ਬਹੁਤ ਵਧੀਆ ਬਾਜ਼ੀਆਂ ਛੱਡੀਆਂ ਵੀ, ਨਾਮ ਤਾਂ ਹੋਰ ਬਥੇਰੇ ਪਏ ਆ, ਉਹ ਪਿੱਛੇ ਵੀ ਇੱਕ ਕਮਰਾ ਭਰਿਆ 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 ਪਿਆ ਨਾਮਾਂ ਦਾ।
ਹੂੰ। ਹਾਂਜੀ। ਹਾਂਜੀ। ਅੱਛਾ, ਉਧਰ ਵੀ ਪਿਆ। ਤੇ ਮੈਂ ਇੱਧਰ ਵੀ ਦੇਖ ਰਿਹਾ ਵੀ ਮਤਲਬ ਜਿਹੜੀਆਂ ਫੋਟੋਆਂ ਨੇ ਆਪਣੀਆਂ, ਇੱਧਰ ਵੀ ਫੋਟੋਆਂ ਕਾਫੀ ਪਈਆਂ ਨੇ, ਤੇ ਇਹ ਵੀ ਮਤਲਬ ਤੁਹਾਨੂੰ ਕਬੂਤਰਾਂ ਦੇ ਮਤਲਬ ਵੀ ਉੱਥੋਂ ਹੀ ਮਿਲ ਗਏ ਨੇ ਨਾਮ ਜਿਹੜੀਆਂ ਪ੍ਰਾਪਤੀਆਂ।
ਹਾਂ। ਹੂੰ ਹੂੰ। ਨਹੀਂ ਨਹੀਂ, ਲੋਕਾਂ ਨੇ ਸਤਿਕਾਰ ਕਰਿਆ, ਮੇਰੀਆਂ ਫੋਟੋਆਂ ਲਾ ਲਾ ਨਾ ਵਿੱਚ ਲੋਕਾਂ ਨੇ ਬਹੁਤ ਸਤਿਕਾਰ ਕਰਿਆ, ਜਿੰਨਾ ਵੀ ਕਹਦੇ ਵੀ ਆਪਾਂ ਦੇ ਹੀ ਨਹੀਂ ਸਕਦੇ ਲੋਕਾਂ ਦਾ, ਇੰਨਾ ਸਤਿਕਾਰ ਕਰਿਆ ਲੋਕਾਂ ਨੇ।
ਠੀਕ ਹੈ ਬਾਈ। ਠੀਕ ਹੈ ਜੀ।
ਹੂੰ।
ਤੇ ਹੋਰ ਬਾਈ ਘਰ ਦੇ ਵਿੱਚ ਕਿਹਨੂੰ ਕਿਹਨੂੰ ਸ਼ੌਂਕ ਹੈ ਕਬੂਤਰ ਰੱਖਣ ਦਾ?
ਮੁੰਡੇ ਨੂੰ ਵੀ ਆ ਤੇ ਇੱਕ ਮੇਰੇ ਤਾਏ ਦਾ ਮੁੰਡਾ ਵੀ ਆ ਸਿਕੰਦਰ, ਉਹਨੂੰ ਵੀ ਸ਼ੌਂਕ ਆ।
ਠੀਕ ਹੈ। ਠੀਕ ਆ। ਤੇ ਉਹ ਵੀ ਬਾਈ ਕਬੂਤਰ ਰੱਖਦਾ ਨਾਲ ਨਾਲ?
ਹਾਂ, ਉਹ ਵੀ ਕਬੂਤਰ ਰੱਖਦਾ।
ਠੀਕ ਆ। ਅੱਛਾ ਬਾਈ, ਇਹਨਾਂ ਨੂੰ ਮੰਨ ਲਾ ਜੇ ਆਪਾਂ ਕਬੂਤਰਾਂ ਦੀ ਖੁਰਾਕ ਬਾਰੇ ਵੀ ਆਪਾਂ ਜਾਣਕਾਰੀ ਲਵਾਂਗੇ, ਕਿਉਂਕਿ ਜਿਹੜੇ ਨਵੇਂ ਮੁੰਡੇ ਆ ਕਬੂਤਰ ਰੱਖ ਤਾਂ ਲੈਂਦੇ ਹੁੰਦੇ ਆ ਹਨਾ, ਪਰ ਵੀ ਕਈਆਂ ਨੂੰ ਮਤਲਬ ਤਰੀਕਾ ਨਹੀਂ ਹੁੰਦਾ, ਕਿਉਂਕਿ ਤੁਸੀਂ ਫਿਰ ਵੀ ਪੁਰਾਣੇ ਹੰਢੇ ਹੋਏ ਬੰਦੇ ਹੋ, ਤੇ ਮੰਨ ਲਓ ਵੀ ਕੀ ਤਰੀਕੇ ਨਾਲ ਰੱਖਣਾ ਹੋਵੇ ਮੰਨ ਲਓ ਵੀ ਕਬੂਤਰਾਂ ਨੂੰ?
ਹੂੰ। ਇਹ ਤਾਂ ਯਾਰ ਬਾਈ ਹੁਣ ਤਾਂ ਇੰਨੀ ਮਹਿੰਗਾਈ ਹੋਈ, 26 ਦਾ ਪਰਚਾ ਤੇ ਕਬੂਤਰਾਂ ਦਾ ਖਰਚਾ ਇੱਕੋ ਬਰਾਬਰ ਆ।
ਹੂੰ। ਠੀਕ ਆ।
ਜਿਹੋ ਜਿਹਾ 26 ਦਾ ਪਰਚਾ ਉਹੇ ਜਿਹਾ ਕਬੂਤਰਾਂ ਦਾ ਖਰਚਾ।
ਠੀਕ ਹੈ ਜੀ।
ਕਬੂਤਰਾਂ ਦਾ ਖਰਚਾ ਇੰਨਾ ਗਾ ਤੇ ਆਪਣੇ ਕਬੂਤਰਬਾਜ਼ ਬੈਠੇ ਆ, ਲੁਧਿਆਣੇ 'ਚ ਬੈਠੇ ਆ, ਜਲੰਧਰ ਬੈਠੇ ਆ, ਫਿਰੋਜ਼ਪੁਰ ਬੈਠੇ ਆ, ਜਿੰਨੇ ਵੀ ਸਾਰੇ ਪੰਜਾਬ 'ਚ ਬੈਠੇ ਆ, ਇਹਨਾਂ ਨੂੰ ਪਤਾ ਵੀ ਕਿੰਨਾ ਕੁ ਖਰਚਾ, ਇੰਨਾ ਜ਼ਿਆਦਾ ਖਰਚਾ ਪੂਰੀ ਨਹੀਂ ਹੁੰਦਾ।
ਹੂੰ। ਹਾਂਜੀ। ਠੀਕ ਹੈ। ਅੱਛਾ, ਤੇ ਫਿਰ ਤੁਸੀਂ ਬਾਈ ਕੀ ਕੁਝ ਪਾਉਣਾ, ਜਿਵੇਂ ਸ਼ਰਤ ਵਾਲੇ ਕਬੂਤਰਾਂ ਨੂੰ ਅਲੱਗ ਖੁਰਾਕ ਪਾਉਣੀ ਪੈਂਦੀ ਆ, ਠੀਕ ਹੈ, ਕਿਉਂਕਿ ਆਪਾਂ ਜਾਣਕਾਰੀ ਪੂਰੀ ਤਾਂ ਦੇ ਰਹੇ ਆ ਕਿਉਂਕਿ ਜਿਹੜੀ ਆਉਣ ਵਾਲੀ ਪੀੜ੍ਹੀ ਆ ਮਤਲਬ ਉਹ ਰੱਖ ਤਾਂ ਲਵੇ ਹਨਾ, ਚਲੋ ਕਿਉਂਕਿ ਉਹਦਾ ਜਿਹਦੀ ਜੇਬ ਭਾਰ ਝੱਲਦੀ ਉਹ ਰੱਖ ਲੂ, ਮਤਲਬ ਕਹਿਣ ਦਾ ਮਤਲਬ ਹਨਾ। ਤੇ ਵੀ ਜਿਹੜੇ ਕਬੂਤਰ ਰੱਖ ਲੈਂਦੇ ਆ ਤੇ ਸ਼ਰਤਾਂ ਵਾਲੇ ਦੀ ਖੁਰਾਕ ਅਲੱਗ ਹੁੰਦੀ ਆ, ਕਿ ਜਿਹੜੇ ਆਪਣੇ ਆਮ ਕਬੂਤਰ ਜਿਵੇਂ ਲਕੇ ਕਬੂਤਰ ਕਹਿੰਦੇ ਆ ਉਹਨਾਂ ਦੀ ਖੁਰਾਕ ਅਲੱਗ ਹੁੰਦੀ, ਉਹਦੇ ਬਾਰੇ ਸਾਨੂੰ ਪੂਰੀ ਜਾਣਕਾਰੀ ਦਿਓ।
ਇਹ ਤਾਂ ਬਾਈ ਜੀ ਆਪਾਂ ਬੇਨਤੀ ਵੀ ਕਰਦੇ ਨਾ ਵੀ ਗਰੀਬ ਬੰਦੇ ਦੇ ਵੱਸ ਦਾ ਰੋਗ ਨਹੀਂ ਹੈਗਾ ਇਹ।
ਹੂੰ। ਠੀਕ ਹੈ ਜੀ।
ਕਿਉਂ ਚਲੋ ਉਹਦੀ ਮਜਬੂਰੀ ਵੀ ਆ ਵਿਚਾਰੇ ਦੀ।
ਬਿਲਕੁਲ।
ਹਾਂ, ਉਹਨੂੰ ਰੱਖਣ ਦਾ ਉਹਦਾ ਸ਼ੌਂਕ ਆ, ਉਹਦੀ ਮਜਬੂਰੀ ਵੀ ਆ।
ਹੂੰ। ਹਾਂਜੀ। ਠੀਕ ਹੈ ਜੀ।
ਪਰ ਜਿਹੜੀ ਕਬੂਤਰਬਾਜੀ ਹੈ ਨਾ ਬਾਈ ਜੀ, ਕਬੂਤਰਬਾਜੀ ਤਾਂ ਐਡੀ ਉਹ ਆ ਹੁਣ ਕਿ ਉਹ ਮੁੱਢ ਵੀ ਮਹਿੰਗੇ ਹੋ ਗਏ।
ਹੂੰ ਹੂੰ। ਠੀਕ ਹੈ ਜੀ।
5-5 ਹਜ਼ਾਰ ਚ ਕਬੂਤਰ ਛੁੱਟਦੇ ਆ, 7-7 ਹਜ਼ਾਰ ਚ ਵੀ ਛੁੱਟੀ ਜਾਂਦੇ ਆ, 11-11 ਹਜ਼ਾਰ ਚ ਵੀ ਛੁੱਟੀ ਜਾਂਦੇ ਆ।
ਹੂੰ। ਠੀਕ ਹੈ ਜੀ। ਠੀਕ ਹੈ ਜੀ।
ਤੇ ਗਰੀਬ ਬੰਦੇ ਦੇ ਵੱਸ ਦਾ ਰੋਗ ਹੈ ਨਹੀਂ ਹੁਣ।
ਠੀਕ ਹੈ ਜੀ।
ਹਾਂ।
ਤੇ ਹੁਣ ਵੀਡੀਓ 'ਚ ਆਪਾਂ ਪਹਿਲਾਂ ਹੀ ਕਹਿ ਦਿੰਦੇ ਹਾਂ ਬਾਈ ਹਨਾ, ਕੋਈ ਗਰੀਬ ਭਰਾ ਜਿਹੜਾ ਕਬੂਤਰ, ਚਲੋ ਸ਼ੌਂਕ ਦੇਖੋ ਬਾਈ ਗਰੀਬ ਨੂੰ ਵੀ ਉਨੀ ਹੁੰਦਾ ਤੇ ਵੱਡੇ ਨੂੰ ਵੀ ਉਨੀ ਹੁੰਦਾ ਹਨਾ, ਪਰ ਵੀ ਗੁੱਸਾ ਨਾ ਕਰੋ, ਕਹਿਣ ਦਾ ਮਤਲਬ ਬਾਈ ਦਾ ਇਹੀ ਆ ਵੀ ਰੱਖ ਲਓ, ਪਰ ਐਵੇਂ ਬਾਈ ਹਨਾ ਜੇ ਭੁੱਖੇ ਮਰੀ ਜਾਣਗੇ ਫਿਰ ਉਹਨਾਂ ਦਾ ਕੋਈ ਫਾਇਦਾ ਨਹੀਂ ਹਨਾ।
ਹੂੰ। ਉਹਦੇ ਵਿੱਚ ਇਹ ਹੈ ਨਾ ਬਾਈ, ਜਿਹੜੇ ਮੁੱਢ ਆ ਇਹ ਵੱਡੇ ਵੱਡੇ ਹੋ ਗਏ, ਤੇ ਇਹ ਜਿਹੜੇ ਵਿਚਾਰੇ ਗਰੀਬ ਬੰਦੇ ਆ, ਇਹ ਜਵਾਕ ਪਾਲਣਗੇ ਕਿ ਕਬੂਤਰ ਦੇ ਮੁੱਢ ਭਰਨਗੇ?
ਹੂੰ ਹੂੰ ਹੂੰ। ਠੀਕ। ਬਿਲਕੁਲ ਬਿਲਕੁਲ ਬਿਲਕੁਲ।
ਹਾਂ, 3200 ਬਾਈ, 4200, 5200, 7000 ਤੇ 11,000 ਬਾਈ।
ਹੂੰ। ਠੀਕ ਹੈ ਜੀ।
ਹਾਂ।
ਅੱਛਾ ਬਾਈ, ਜੇ ਆਪਾਂ ਕਬੂਤਰ ਮੰਨ ਲਾ ਦੇਖਦੇ ਆ ਨਾ, ਮਤਲਬ ਅੱਜ ਦੇ ਟਾਈਮ 'ਚ ਜਾਂ ਪਹਿਲਾਂ ਦੇ ਟਾਈਮ 'ਚ ਆਪਾਂ ਦੇਖਦੇ ਰਹੇ ਆ ਵੀ ਮੰਨ ਲਓ ਵੀ ਕਿਸੇ ਦੇ ਘਰੇ ਬਹਿ ਜਾਂਦਾ, ਠੀਕ ਆ, ਤਾਂ ਕੋਠਿਆਂ ਦੇ ਭੱਜੇ ਫਿਰਨਾ, ਤੇ ਤੁਸੀਂ ਬਾਈ ਫਿਰ ਕੋਠਿਆਂ ਦੇ ਉੱਤੇ ਭੱਜਦੇ ਸੀਗੇ ਬਸ ਵੀ ਲੋੜ ਨਹੀਂ ਸੀ, ਵੀ ਘਰੇ ਆਏ ਨਹੀਂ ਸੀ ਸਾਰੇ?
ਹੂੰ। ਉਹ ਤਾਂ ਯਾਰ ਹੱਸਣ ਵਾਲੀ ਗੱਲ ਦੱਸਦੇ ਆ, ਜਦੋਂ ਮੈਨੂੰ ਰਿਸ਼ਤਾ ਹੋਇਆ ਤੇ ਅਸੀਂ ਆਪ ਵੀ ਛਤਰੀਆਂ ਲੁਕੋਈਆਂ ਵੀ ਜੇ ਇਹਨਾਂ ਨੂੰ ਛਤਰੀਆਂ ਦਾ ਪਤਾ ਲੱਗ ਗਿਆ ਵੀ ਇਹਨਾਂ ਨੇ ਸਾਕ ਹੀ ਨਹੀਂ ਕਰਨਾ।
ਹਾਂਜੀ। ਹਾਂ। ਅੱਛਾ। ਆਖਣੇ ਵੀ ਮੁੰਡਾ ਕਬੂਤਰ ਰੱਖਦਾ।
ਕਬੂਤਰ ਰੱਖਦਾ। ਉਹ ਟਾਈਮ ਦੇ ਵਿੱਚ ਕਬੂਤਰਬਾਜ਼ਾਂ ਨੂੰ ਕੋਈ ਮੂੰਹ ਨਹੀਂ ਸੀ ਲਾਉਂਦਾ, ਤੇ ਅੱਜ ਦੀ ਘੜੀ ਕਬੂਤਰਬਾਜ਼ ਨੂੰ ਹਰੇਕ ਬੰਦਾ ਮੰਨਦਾ ਗਾ।
ਅੱਛਾ। ਬਿਲਕੁਲ, ਫਿਰ ਤਾਂ ਰਿਸ਼ਤੇਦਾਰ ਵੀ ਵੱਧ ਹੁੰਦੇ ਹੋਣਗੇ, ਜਵਾਕ ਕਹਿੰਦੇ ਹੋਣਗੇ ਵੀ ਮੰਨ ਲਓ ਵੀ ਉਹਨਾਂ ਦੇ ਕਬੂਤਰ ਨੇ, ਵੀ ਅਸੀਂ ਤਾਂ ਕਬੂਤਰ ਲੈ ਕੇ ਆਉਣੇ ਆ ਹਨਾ, ਪੂਰਾ ਚਾਅ ਚੜ੍ਹਦਾ।
ਹਾਂ ਹਾਂ ਹਾਂ। ਤੇ ਉਹ ਉਦੋਂ ਦਾ ਜਿਹੜਾ ਯੁੱਗ ਸੀ ਨਾ, ਕਬੂਤਰ ਰੱਖਦੇ ਰੱਖਦੇ ਲੋਕ ਥੋੜੇ ਸੀ ਤੇ ਟਾਵੇਂ ਟਾਵੇਂ ਰੱਖਦੇ ਸੀ, ਨਾਮ ਹੁੰਦੇ ਨਹੀਂ ਸੀ। ਕਬੂਤਰਬਾਜ਼ੀ ਨੂੰ ਲੋਕ ਮਾੜਾ ਮਾੜਾ ਸਮਝਦੇ ਸੀ।
ਠੀਕ ਹੈ ਜੀ।
ਹਾਂ।
ਅੱਛਾ ਬਾਈ, ਇਹ ਗੱਲ ਕਰੀਏ ਆਪਾਂ ਨਾਮਾਂ ਦੀ, ਮਤਲਬ ਟੋਟਲ ਕਿੰਨੇ ਨਾਮ ਲਿਆਏ ਟੋਟਲ ਸਾਰੇ?
ਨਾਮ ਤਾਂ ਬਾਈ ਜੀ ਮੈਂ ਪਰ ਰਾਜੂ ਮੰਡੇਰ ਨਾਲ ਛੱਡਦਾ ਬਾਜ਼ੀਆਂ, ਮੰਡੇਰਾਂ ਵਾਲੇ ਨਾਲ 11,40,000 ਰੁਪਇਆ ਜਿੱਤਿਆ ਸੀ ਪਰ।
ਹਾਂਜੀ ਹਾਂਜੀ ਹਾਂਜੀ। ਅੱਛਾ, ਤੁਸੀਂ?
ਹਾਂ ਹਾਂ, 11,40,000 ਰੁਪਇਆ ਜਿੱਤਿਆ ਸੀ ਪਰ।
ਠੀਕ ਹੈ ਜੀ। ਠੀਕ ਹੈ ਜੀ।
ਹਾਂ
ਤੇ ਫਿਰ ਤਾਂ ਮਤਲਬ ਬਹੁਤ, ਮਤਲਬ ਮਿੱਤਰੋ ਇਹਦੇ ਵਿੱਚ ਪੈਸਾ ਵੀ ਹੈਗਾ, ਪਰ ਜੇ ਬੰਦਾ ਮਿਹਨਤ ਕਰੇ ਹਨਾ, ਕਿਉਂਕਿ
ਹਾਂ। ਜਿਵੇਂ ਅਸੀਂ ਸੰਦੋਹੇ ਜਿੱਤੇ, ਤੇ ਸੰਦੋਹੇ ਤੋਂ ਬਾਅਦ ਜਿੱਤੇ ਸੀ ਟਾਹਲੀਆਂ ਜਾ ਕੇ, ਟਾਹਲੀਆਂ ਤੋਂ ਬਾਅਦ ਜਿੱਤੇ ਸੀ ਦਲੇਲ ਵਾਲੇ, ਦਲੇਲ ਵਾਲੇ ਤੋਂ ਬਾਅਦ ਬੀਰੋ ਕੀ ਜਿੱਤੇ,
ਹਾਂਜੀ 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 ਹਾਂਜੀ। ਠੀਕ ਹੈ ਜੀ।
ਬੀਰੋ ਕੇ ਤੋਂ ਬਾਅਦ ਜਿਵੇਂ ਸਹਾਰਨੀ ਜਿੱਤਿਆ, ਤੇ ਰਾਜੂ ਬੱਪੀਆਂ ਨੇ ਵੀ ਜਿੱਤਿਆ।
ਹੂੰ। ਠੀਕ ਹੈ ਜੀ।
250 ਕਬੂਤਰ ਦੇ ਵਿੱਚੋਂ ਦੂਜਾ ਨੰਬਰ ਬਣਿਆ ਸੀ ਰਾਜੂ ਮੰਡੇਰ ਦਾ, ਆਪਣੇ ਨਾਲ ਬਾਜ਼ੀਆਂ ਛੱਡਦਾ ਉਹ, ਠੀਕ ਹੈ ਨਾ? ਤੇ ਫਿਰ ਜਿੱਦੇ ਆਪਣੇ ਫੋਰ ਟਰੈਕਟਰ ਸੀ ਮਾਖੇ, ਉਹਦੇ ਵੀ ਬਹੁਤ ਤਕੜਾ ਰਾਜੂ ਮੰਡੇਰ ਨੂੰ ਹਿੱਸਾ ਆਇਆ, ਕਿਉਂ ਅਸੀਂ ਬਾਜ਼ੀਆਂ ਸਾਂਝੀਆਂ ਛੱਡਦੇ ਦੋਨੇ।
ਠੀਕ ਹੈ ਜੀ। ਤੇ ਮੈਂ ਇੱਕ ਬਾਈ ਜੀ ਹੋਰ ਵੀ ਆਪਾਂ ਦੱਸ ਦਈਏ ਜਿੰਨੇ ਵੀ ਤੁਹਾਡੇ ਮਤਲਬ ਫੈਨ ਆ ਜਾਂ ਚਾਹਣ ਵਾਲੇ ਹਨਾ, ਵੀ ਮੈਂ ਇਹ ਵੀ ਸੁਣਿਆ ਵੀ ਤੁਸੀਂ ਜਿਵੇਂ ਬਾਈ ਬਣਤ ਵਰਗੇ ਫਿਲਮਾਂ ਬਣਾ, ਫਿਲਮਾਂ ਵਿੱਚ ਵੀ ਤੁਸੀਂ ਆ ਰਹੇ ਹੋ।
ਬਾਈ ਜੀ ਤੁਹਾਨੂੰ ਕੀ ਦੱਸੀਏ।
ਹਾਂਜੀ।
ਪਹਿਲਾਂ ਤਾਂ ਲੀਡਰੀ ਵੀ ਕਰੀ ਆ।
ਅੱਛਾ।
ਲੀਡਰੀ ਵੀ ਜੱਚ ਕੇ ਕਰੀ ਆ, ਹੁਣ ਵੀ ਕਰਦੇ ਆ ਲੀਡਰੀ।
ਠੀਕ ਹੈ ਜੀ।
ਠੀਕ ਹੈ ਨਾ, ਲੀਡਰੀ ਵੀ ਜਮਾਂ ਨਾ ਸਿਰੀ ਲਾਤਾ ਜਮਾਂ ਲੀਡਰੀ ਦੇ ਵਿੱਚ।
ਅੱਛਾ ਬਾਈ, ਜਦੋਂ ਫਿਰ ਕਿਤੇ ਜਾਂਦੇ ਹੋ, ਕਿਸੇ ਦਾ ਕੰਮ ਅੜਿਆ ਹੁੰਦਾ ਹਨਾ, ਕਹਿੰਦੇ ਵੀ ਮੈਂ ਵੀ ਸੁਣਿਆ, ਕਹਿੰਦੇ ਵੀ ਅੜੇ ਕੰਮ ਵੀ ਸਤਨਾਮ ਬਾਈ ਪੂਰੇ ਕੱਢਦਾ, ਤੇ ਜੇ ਹੁਣ ਕਈ ਵਾਰੀ ਕਿਤੇ ਜਾਂਦੇ ਹੋ ਫਿਰ ਪੈਂਦਾ ਬਾਈ ਪ੍ਰਭਾਵ, ਫਿਰ ਭੱਜਦੇ ਆ ਉੱਠ ਉੱਠ ਕੇ ਜੇ ਜਿੱਥੇ ਕੋਈ ਬੰਦਾ ਗਲਤ?
ਹਾਂ ਹਾਂ ਬਾਈ, ਲੀਡਰੀ ਦੇ ਵਿੱਚ ਨਾ ਜਿਵੇਂ ਸਰਪੰਚ ਬਹੁਤ ਬਣਾਏ ਆ, ਜਿਵੇਂ ਆਪਣਾ ਭਰਾ ਹੈਗਾ MLA Mansa ਵਾਲਾ, ਉਹ ਵੀ ਆਪਣਾ ਭਰਾ ਹੀ ਆ, ਆਪਣੇ ਨਾਲ ਖੇਡਿਆ ਗਾ ਤੇ ਆਪਣੇ ਨਾਲ ਹੀ ਪੜ੍ਹਿਆ ਗਾ, ਕਿ ਉਹ ਆਪਾਂ ਇਹ ਲਾਈਨ ਦੇ ਵਿੱਚ ਪੈ ਗਏ ਤੇ ਉਹ ਲੀਡਰੀ ਵਾਲੀ ਲਾਈਨ ਦੇ ਵਿੱਚ ਪੈ ਗਿਆ।
ਬਿਲਕੁਲ ਬਿਲਕੁਲ।
ਠੀਕ ਹੈ ਨਾ?
ਹਾਂਜੀ।
ਤੇ ਲੀਡਰੀ ਵੀ ਐ ਪੂਰੀ ਜੱਚ ਕੇ ਕਰੀ ਆ, ਪੂਰਾ ਸ਼ੌਂਕ ਆ ਜਮਾਂ।
ਇਹ ਵੀ ਫਿਰ ਮਾੜੇ ਬੰਦੇ ਦਾ ਕੰਮ ਤਾਂ ਹੈ ਨਹੀਂ ਬਾਈ ਜੇ ਆਪਾਂ ਕਹਿ ਦਈਏ ਨਾ।
ਨਾ ਨਾ ਬਾਈ, ਲੀਡਰੀ ਮਾੜੇ ਬੰਦੇ ਦਾ ਕੰਮ ਨਹੀਂ ਹੈਗਾ, ਬੰਦੇ ਦਾ ਹਾਜ਼ਮਾ ਹੋਣਾ ਜ਼ਰੂਰੀ ਆ ਲੀਡਰੀ ਦੇ ਵਿੱਚ।
ਬਿਲਕੁਲ, ਕਈ ਵਾਰੀ ਕੋਈ ਬੰਦਾ ਮੰਨ ਲਓ ਸੌਖਾ ਹੁੰਦਾ, ਬਾਈ ਯਾਰ ਤੂੰ ਮੇਰੇ ਤੇ ਲੀਡਰੀ ਕਰੀ ਜਾਂਦਾ ਜਾਂ ਹਨਾ, ਮਤਲਬ ਮੈਨੂੰ ਤੂੰ ਐਂ ਕਿਵੇਂ ਕਹਿਤਾ, ਕਿਉਂਕਿ ਕਿੰਤੂ ਪਰੰਤੂ ਕਰਨ ਵਾਲੇ ਬਹੁਤ ਹੁੰਦੇ ਆ ਨਾ।
ਹਾਂ, ਤੇ ਬਾਈ ਮਿਹਨਤ ਵੀ ਇੰਨੀ ਕਰੀ ਆ, ਤੈਨੂੰ ਦੱਸ ਹੀ ਨਹੀਂ ਸਕਦੇ। ਵੀ ਜੇ ਅੱਜ ਮੈਂ ਤੈਨੂੰ ਦੱਸ ਦਿਆਂ ਵੀ ਦੋ ਕੋਠੀਆਂ ਤਾਂ ਆਪਣੀਆਂ ਪਿੰਡ ਆ।
ਠੀਕ ਹੈ ਜੀ।
ਦੋ ਕੋਠੀਆਂ ਤਲਵੰਡੀ ਸਾਬੋ ਆ।
ਠੀਕ ਆ।
100 ਦੁਕਾਨ ਆ ਇੱਥੇ ਸਾਡੀ ਚੌਂਕ ਦੇ ਵਿੱਚ, ਆਪਦੀ ਬਰਨਾਲੇ ਚੌਂਕ ਦੇ ਵਿੱਚ।
ਬਿਲਕੁਲ ਥਰਮਲ ਪਲਾਂਟ ਦੇ ਜਮਾਂ ਨੇੜੇ।
ਹਾਂ ਹਾਂ, ਅਸੀਂ ਚਾਚੇ ਤਾਇਆਂ ਦੇ ਮੁੰਡੇ ਆ ਚਾਰ।
ਠੀਕ ਹੈ ਜੀ।
ਦੋ ਇਹਨਾਂ ਚੋਂ ਖੇਤੀ ਕਰਦੇ ਆ, ਇੱਕ ਮੁੰਡਾ ਸਾਡਾ ਪ੍ਰਾਪਰਟੀ ਡੀਲਰ ਦਾ ਕੰਮ ਕਰਦਾ ਤਲਵੰਡੀ, ਤੇ ਮੈਂ ਰਹਿਣਾ ਪਿੰਡ। 100 ਦੁਕਾਨ ਆ ਸਾਡੀ ਚਾਰੇ ਭਾਈਆਂ ਦੀ ਇੱਥੇ।
ਠੀਕ ਹੈ ਜੀ, ਮਤਲਬ ਪੂਰਾ ਵਧੀਆ ਕੰਮ ਆ ਬਾਬੇ ਦੀ ਕਿਰਪਾ।
ਹਾਂ, ਪੂਰਾ ਪਰਮਾਤਮਾ ਦੀ ਕਿਰਪਾ, ਐਡੂ ਵੱਡੀ ਕਿਰਪਾ ਹੀ ਨਹੀਂ ਕਿਤੇ ਯਾਰ।
ਠੀਕ ਹੈ ਜੀ। ਤੇ ਇੱਕ ਆਪਣੀ ਗੱਲ ਵਿੱਚ ਰਹਿ ਗਈ ਬਈ, ਅੱਛਾ ਬਾਈ ਬਣਤ ਵਰਗਿਆਂ ਨਾਲ ਕਿਵੇਂ ਸਬੱਬ ਬਣਦਾ, ਜਿਵੇਂ ਮੰਨ ਲਓ ਫਿਲਮਾਂ ਬਣਾਉਂਦੇ ਇੰਨੇ ਮਤਲਬ ਮਸ਼ਹੂਰ ਬੰਦੇ, ਤੇ ਤੁਹਾਡੇ ਨਾਲ ਕਿਵੇਂ ਮੰਨ ਲਓ ਮੇਲ ਜੋਲ ਹੋਇਆ ਉਹਨਾਂ ਦਾ?
ਉਹ ਨਾ ਬਾਈ ਜੀ, ਉਹ ਮੈਨੂੰ ਕਹਿੰਦੇ ਵੀ MLA ਕੋਲੇ ਚੱਲੀਏ।
ਅੱਛਾ ਜੀ।
ਮੈਂ ਕਿਹਾ ਜੀ ਚੱਲੋ।
ਹਾਂਜੀ।
ਅਸੀਂ ਜਦੋਂ MLA ਕੋਲੇ ਬਾਗੇ।
ਹਾਂਜੀ।
ਤੇ MLA ਆਪਣਾ ਖੁਸ਼ ਦਿਲ ਬਹੁਤ ਬੰਦਾ ਗਾ, ਠੀਕ ਹੈ ਨਾ, ਵਕੀਲ ਰਿਹਾ ਨਾ ਫਿਰ ਵੀ।
ਹਾਂਜੀ।
ਉਹ ਕਹਿੰਦਾ ਆਪਣੇ ਬੰਦੇ ਨੂੰ ਵੀ ਰਲਾ ਲਓ ਯਾਰ, ਇਹਨੂੰ ਵੀ ਗਾਉਣ ਦਾ ਸ਼ੌਂਕ ਆ।
ਅੱਛਾ ਜੀ।
ਉਹ ਕਹਿੰਦੇ ਵੀ ਚੰਗਾ ਬਾਈ ਆ ਜਾ ਵੀ ਸਾਡੇ ਨਾਲ। ਕਿਉਂ ਮੈਂ ਪਹਿਲਾਂ ਸਕੂਲਾਂ ਸਕਾਲਾਂ 'ਚ ਵੀ ਗਾਉਂਦਾ ਗਾਉਂਦਾ ਰਿਹਾ।
ਠੀਕ ਹੈ।
ਤੇ ਮੇਰੇ ਨਾ ਗਾਉਣ ਦਾ ਇੱਕ ਕੀੜਾ ਗਾ ਅੰਦਰ।
ਠੀਕ ਹੈ ਜੀ।
ਠੀਕ ਹੈ ਨਾ, ਮੈਥੋਂ ਰਿਹਾ ਨਹੀਂ ਜਾਂਦਾ ਸਟੇਜ ਤੇ ਚੜ੍ਹੇ ਚੜ੍ਹੇ ਬਿਨਾਂ।
ਉਦੋਂ ਬਾਅਦ ਇਹੋ ਜਿਹੀ ਉਹਨਾਂ ਨਾਲ ਉਹ ਬਣੀ ਭਾਈ ਬੰਦੀ।
ਹਾਂਜੀ।
ਫਿਲਮਾਂ ਬਣਾਉਣ ਲੱਗ ਗਏ ਉਹਨਾਂ ਨਾਲ ਫਿਰ।
ਅੱਛਾ, ਹੁਣ ਕਿੰਨੀਆਂ ਕੁ ਫਿਲਮਾਂ ਤੁਹਾਡੀਆਂ ਆ ਗਈਆਂ ਤੇ ਕਿੰਨੀਆਂ ਕੁ ਆਉਣਗੀਆਂ ਬਾਅਦ ਚ?
ਬਾਈ ਜੀ, ਤਿੰਨ ਕੁ ਤਾਂ ਆ ਗਈਆਂ।
ਅੱਛਾ।
ਤਿੰਨ ਚਾਰ ਆਉਣ ਵਾਲੀਆਂ ਬੰਤ ਹੋਰਾਂ ਨਾਲ।
ਠੀਕ ਹੈ ਜੀ।
ਹਾਂ।
ਤੇ ਆਪਾਂ ਜਲਦੀ ਬਸ ਬਾਈ ਹੋਰਾਂ ਦਾ ਚੈਨਲ ਆ ਜਿਹੜਾ ਬਣਾ ਰਹੇ ਹਾਂ ਜਲਦੀ, ਤੇ ਫਿਰ ਤੁਹਾਨੂੰ ਚੈਨਲ ਬਾਈ ਦਾ ਦੱਸ ਦਿਆਂਗੇ ਜਦੋਂ ਆਪਾਂ ਅਗਲੀ ਵੀਡੀਓ ਬਣਾਈ ਹੈ ਨਾ ਬਾਈ, ਤੇ ਉਦੋਂ ਆਪਾਂ ਚੈਨਲ ਦੱਸ ਦਿਆਂਗੇ। ਤੇ
ਤੇ ਇੰਸਟਾਗ੍ਰਾਮ ਦੇ ਉੱਤੇ ਆਪਣਾ ਬਹੁਤ ਵਧੀਆ, ਤੇ ਭੈਣਾਂ ਨੇ ਵੀ ਆਪਣਾ ਸਤਿਕਾਰ ਕਰਿਆ, ਧੀਆਂ ਨੇ ਵੀ ਸਤਿਕਾਰ ਕਰਿਆ, ਜਿੰਨੇ ਵੀ ਬੰਦੇ ਸੀ ਆਪਣਾ ਇੰਸਟਾਗ੍ਰਾਮ ਦੇ ਉੱਤੇ ਬਹੁਤ ਸਤਿਕਾਰ ਕਰਿਆ ਲੋਕਾਂ
ਅੱਛਾ, ਕੀ ਨਾਮ ਤੇ ਜੀ ਆਪਣਾ ਇੰਸਟਾਗ੍ਰਾਮ ਤੇ ਆਈਡੀ?
ਆਈਡੀ ਸਤਨਾਮ ਦੇ ਨਾਂ ਤੇ ਆ ਬਾਈ।
ਅੱਛਾ, ਸਤਨਾਮ ਦੇ ਨਾਂ ਤੇ ਬਾਈ ਦੀ ਆਈਡੀ ਬਣੀ ਹੋਈ ਆ, ਤੇ ਸਾਰੇ ਜਿੰਨੇ ਵੀ ਭੈਣ ਭਰਾ ਚਾਹਣ ਵਾਲੇ ਆਪਣੇ ਚੈਨਲ ਤੇ ਜੁੜੇ ਹੋਏ, ਸਾਰਿਆਂ ਨੇ ਬਾਈ ਨੂੰ ਫੋਲੋ ਕਰ ਲਿਓ। ਤੇ ਜਿਹੜਾ ਆਪਾਂ ਫੇਸਬੁੱਕ ਵਾਲਾ ਚੈਨਲ ਬਣਾਵਾਂਗੇ, ਉਹ ਵੀ ਆਪਾਂ ਇਸੇ ਨਾਮ ਤੇ ਹੀ ਬਣਾਵਾਂਗੇ, ਕਿਉਂਕਿ ਇੱਕੇ ਨਾਮ ਤੇ ਮਤਲਬ ਸਾਰੇ ਚੈਨਲ ਆ ਬਾਈ ਦੇ, ਤੇ ਬਹੁਤ ਵਧੀਆ ਲੱਗੂਗਾ। ਤੇ ਬਾਕੀ ਥੋੜਾ ਪਿਆਰ ਦੀ ਲੋੜ ਆ, ਸਤਿਕਾਰ ਦੀ ਲੋੜ ਆ, ਤੇ ਬਾਈ ਵਰਗੇ ਬਹੁਤ ਘੈਂਟ ਘੈਂਟ ਫਿਲਮਾਂ ਬਾਈ ਬੰਤ ਵਰਗਿਆਂ ਨਾਲ ਲੈ ਕੇ ਆਉਣਗੇ। ਤੇ ਕਰਿਓ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ, ਤੇ ਕਬੂਤਰ ਵਾਲਾ ਰੱਖਣ ਦੇ ਸ਼ੌਕੀਨ ਆ ਜਿਹੜੇ ਸਾਡੇ ਭਰਾ, ਤੇ ਬਾਈ ਤੋਂ ਜੇ ਕੋਈ ਵੀ ਜਾਣਕਾਰੀ ਲੈਣੀ ਹੋਵੇ, ਜਾਣਕਾਰੀ ਫਿਰ ਦਿਓਗੇ ਕਬੂਤਰਾਂ ਬਾਰੇ?
ਹਾਂ ਹਾਂ ਬਾਈ, ਜਾਣਕਾਰੀ ਤਾਂ ਇਹ ਆ, ਜਿਹੜਾ ਖਿਡਾਰੀ ਆ, ਅੱਜ ਮੈਂ ਤੁਹਾਨੂੰ ਸੱਚਾਈ ਦੀ ਗੱਲ ਦੱਸਦਾ।
ਹਾਂਜੀ।
ਉਹ ਕੌਡੀ ਦਾ ਖਿਡਾਰੀ ਹੋਵੇ, ਕਬੂਤਰਬਾਜ਼ ਹੋਵੇ, ਗਾਉਣ ਵਾਲਾ ਹੋਵੇ, ਇਹਨਾਂ ਦੇ ਘਰ ਨਾਲੋਂ ਸਰਬੰਧ ਟੁੱਟ ਜਾਂਦੇ ਆ।
ਹਾਂਜੀ।
ਉਹ ਕਿਵੇਂ ਟੁੱਟਦੇ ਆ? ਇਹ ਜਿਹੜੇ ਘਰ ਵਾਲੇ ਸਰਬੰਧ ਹੁੰਦੇ ਆ, ਕਿਉਂ ਉਧਰ ਤਾਂ ਬਾਜੀ ਛੱਡਣੀ ਹੁੰਦੀ ਆ।
ਉਧਰੋਂ ਘਰ ਦੇ ਕੰਮ ਧੰਦੇ ਹੋ ਜਾਂਦੇ ਆ।
ਹਾਂ, ਉਧਰੋਂ ਘਰ ਦੇ ਕੰਮ ਧੰਦੇ ਹੋ ਜਾਂਦੇ ਆ।
ਬਿਲਕੁਲ, ਬਿਲਕੁਲ।
ਹਾਂ, ਤੇ ਉਧਰੋਂ ਕੌਡੀ ਵਾਲੇ ਵੀ ਵਿਚਾਰੇ ਐਂ ਹੁੰਦੇ ਆ, ਕਲਾਕਾਰ ਵੀ ਐਂ ਹੁੰਦੇ ਆ, ਜਿਹਨੇ ਨਾਂ ਬਣਾਉਣਾ ਨਾ, ਉਹ ਤਾਂ ਬਈ ਲੋਕਾਂ ਨੂੰ ਹਰੇਕ ਚੀਜ਼ ਨੂੰ ਲਤੜ ਕੇ ਬਣਾਉਣਾ ਪੈਂਦਾ।
ਬਿਲਕੁਲ, ਬਿਲਕੁਲ, ਬਿਲਕੁਲ।
ਤੇ ਲੋਕ ਵੀ ਮਾੜਾ ਕਹਿਣਗੇ, ਰੌਲਾ ਵੀ ਪਾਉਣਗੇ ਲੋਕ, ਤੇ ਕੁਝ ਨਹੀਂ ਹੁੰਦਾ, ਦੁਨੀਆ ਤਾਂ ਆਖੀ ਹੁੰਦੀ ਆ, ਦੱਬੀ ਫਿਰੇ ਕੰਮ ਨੂੰ।
ਜਿਵੇਂ ਬਾਈ ਲਾਭ ਹੀਰੇ ਨੇ ਕਹੀ ਗਾਣੇ ਵਿੱਚ, ਕਹਿੰਦਾ ਦੁੱਧ ਵਿਗੜ ਕੇ ਬਣੇ ਪਨੀਰ ਲੋਕਾਂ।
ਹਾਂ।
ਉਹ ਗੱਲ ਆ ਨਾ।
ਹਾਂ, ਬਹੁਤ ਵਧੀਆ ਗੱਲ ਆ ਇਹ।
ਹਾਂ, ਤੇ ਚਲੋ ਮਿੱਤਰੋ, ਠੀਕ ਹੈ ਜੀ, ਤੇ ਬਹੁਤ ਬਹੁਤ ਧੰਨਵਾਦ ਬਾਈ, ਤੁਸੀਂ ਇੰਨਾ ਟਾਈਮ ਦਿੱਤਾ। ਤੇ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਮੈਂਟਾਂ ਦੇ ਵਿੱਚ ਜਰੂਰ ਬਾਈ ਨੂੰ ਹੌਸਲਾ ਅਫਜ਼ਾਈ ਕਰਿਓ, ਤਾਂ ਕਿ ਬਾਈ ਹੋਰ ਵੀ ਘੈਂਟ ਘੈਂਟ ਫਿਲਮਾਂ ਦੇ ਵਿੱਚ ਆ ਸਕੇ। ਤੇ ਜੇ ਕਿਸੇ ਨੇ ਰਾਏ ਲੈਣੀ ਆ ਕਬੂਤਰ ਰੱਖਣ ਬਾਰੇ, ਤਾਂ ਬਾਈ ਤੋਂ ਜਾਣਕਾਰੀ ਤੁਸੀਂ ਲੈ ਸਕਦੇ ਹੋ। ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਚੱਕ ਵੀ ਮਿੱਤਰਾ, ਬਣ ਗਈ ਗੱਲਬਾਤ ਐਂਡ, ਰਹੀ ਤਾਂ ਨਹੀਂ ਕਮੀ ਪੇਸ਼ੀ ਕੋਈ? ਤੁਹਾਨੂੰ ਦਿਖਾ ਦਈਏ ਪਹਿਲਾਂ ਆਪਾਂ ਮਾੜੀ ਜਿਹੀ ਆਪਾਂ। ਮੁੜ ਜਾ, ਮੁੜ ਜਾ, ਮੁੜ ਜਾ ਮੇਰੇ ਜਾ।